ਹਾਲੇਲੂਇਆ। ਪ੍ਰਭੂ ਯਿਸੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਇਸ ਦਿਨ ਦੇ ਲਈ, ਇਸ ਸਮੇਂ ਦੇ ਲਈ ਮੇਰੇ ਪਿਤਾ। ਤੁਸੀਂ ਹੋ ਮੇਰੇ ਪ੍ਰਭੂ ਜੋ ਸਾਨੂੰ ਦਿਨ ਰਾਤ ਬਚਾਉਂਦੇ ਹੋ ਮੇਰੇ ਪਿਤਾ। ਤੁਸੀਂ ਹੋ ਜੋ ਸਾਨੂੰ ਸੰਭਾਲਦੇ ਹੋ ਮੇਰੇ ਪਿਤਾ। ਤੁਸੀਂ ਹੋ ਜੋ ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ ਜਿੰਦਾ ਰੱਖਦੇ ਹੋ ਮੇਰੇ ਪਿਤਾ। ਪ੍ਰਭੂ ਯਿਸੂ, ਸੱਚਮੁੱਚ ਤੁਹਾਡੇ ਵਚਨ ਸੱਚੇ ਹਨ ਮੇਰੇ ਪਿਤਾ, ਕਿਉਂਕਿ ਤੁਹਾਡੇ ਵਚਨਾਂ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ। ਔਰ ਜੋ ਕੁਝ ਤੁਸੀਂ ਪ੍ਰਭੂ ਆਪਣੇ ਵਚਨਾਂ ਵਿੱਚ ਕਿਹਾ ਹੈ ਮੇਰੇ ਪਿਤਾ, ਉਹ ਸਭ ਕੁਝ ਸਾਡੇ ਲਈ ਹੈ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਪ੍ਰਭੂ ਯਿਸੂ ਤੁਸੀਂ ਸਾਡੇ ਲਈ ਇਹ ਸ਼ਬਦ ਬੋਲੇ ਮੇਰੇ ਪ੍ਰਭੂ। ਔਰ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ, ਰਸੂਲਾਂ ਦੇ ਕਰਤੱਬ ਉਹਦਾ 16 ਅਧਿਆਏ ਉਹਦੀ 31 ਆਇਤ ਵਿੱਚ ਕਿ ਪ੍ਰਭੂ ਯਿਸੂ ਮਸੀਹ ਉੱਤੇ ਨਿਹਚਾ ਕਰੋ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਸੱਚਮੁੱਚ ਮੇਰੇ ਪਰਮੇਸ਼ਵਰ, ਅੱਜ ਸਾਨੂੰ ਲੋੜ ਹੈ ਵਿਸ਼ਵਾਸ ਕਰਨ ਦੀ, ਅੱਜ ਸਾਨੂੰ ਲੋੜ ਹੈ ਪ੍ਰਭੂ ਯਿਸੂ ਤੁਹਾਡੇ ਤੇ ਨਿਹਚਾ ਕਰਨ ਦੀ ਮੇਰੇ ਪਿਤਾ। ਜੋ ਜੋ ਜਨ ਮੇਰੇ ਪਿਤਾ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਨੇ, ਨਿਹਚਾ ਕਰਦੇ ਨੇ, ਸੱਚਮੁੱਚ ਮੇਰੇ ਪ੍ਰਭੂ ਤੁਸੀਂ ਇਸ ਵਚਨ ਦੇ ਅਨੁਸਾਰ ਉਹਨਾਂ ਨੂੰ ਤੇ ਉਹਨਾਂ ਦੇ ਘਰਾਣਿਆਂ ਨੂੰ ਬਚਾ ਰਹੇ ਹੋ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪਿਤਾ, ਅੱਜ ਅਸੀਂ ਨਿਹਚਾ ਕਰਦੇ ਹਾਂ ਪ੍ਰਭੂ ਕਿ ਤੁਸੀਂ ਮੇਰੇ ਲਈ ਇਸ ਸੰਸਾਰ ਤੇ ਆਏ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਤੁਸੀਂ ਸਾਡੇ ਲਈ ਕੁਰਬਾਨ ਹੋਏ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਤੁਸੀਂ ਮੇਰੀ ਖਾਤਰ, ਮੇਰੇ ਘਰਾਣੇ ਦੀ ਖਾਤਰ ਮੇਰੇ ਪਿਤਾ ਪਰਮੇਸ਼ਰ, ਇਸ ਸੰਸਾਰ ਦੀ ਖਾਤਰ ਕੁਰਬਾਨ ਹੋਏ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਤੁਹਾਡੇ ਹੱਥਾਂ ਵਿੱਚ ਕਿੱਲ ਠੋਕੇ ਗਏ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਤੁਸੀਂ ਨੇਜਾ ਖਾਧਾ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਹਾਡੇ ਸਿਰ ਤੇ ਕੰਡਿਆਂ ਵਾਲਾ ਤਾਜ ਪਹਿਨਿਆ ਗਿਆ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਕਿ ਤੁਸੀਂ ਕੋੜੇ ਖਾਧੇ ਮੇਰੇ ਪ੍ਰਭੂ, ਤਾਂ ਜੋ ਅਸੀਂ ਨਰੋਏ ਹੋ ਸਕੀਏ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਸੀਂ ਆਪਣੀ ਇੱਕ ਇੱਕ ਬੂੰਦ ਲਹੂ ਦੀ ਮੇਰੀ ਖਾਤਰ ਔਰ ਮੇਰੇ ਘਰਾਣੇ ਦੀ ਖਾਤਰ ਬਹਾ ਦਿੱਤੀ ਪ੍ਰਭੂ, ਔਰ ਇਸ ਸੰਸਾਰ ਦੀ ਖਾਤਰ ਬਹਾ ਦਿੱਤੀ ਮੇਰੇ ਪਿਤਾ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਸੀਂ ਮੇਰੀ ਹੀ ਖਾਤਰ ਮਾਰੇ ਗਏ ਮੇਰੇ ਪਿਤਾ, ਮੇਰੀ ਹੀ ਖਾਤਰ ਗੱਡੇ ਗਏ ਪ੍ਰਭੂ। ਅੱਜ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਯਿਸੂ ਕਿ ਤੁਸੀਂ ਤੀਸਰੇ ਦਿਨ ਮੁਰਦਿਆਂ ਵਿੱਚੋਂ ਜ਼ਿੰਦਾ ਹੋ ਗਏ ਮੇਰੇ ਪਿਤਾ, ਔਰ ਅੱਜ ਵੀ ਜ਼ਿੰਦਾ ਹੋ ਮੇਰੇ ਪਿਤਾ, ਅੱਜ ਵੀ ਸਾਡੇ ਜੀਵਨਾਂ ਦੇ ਵਿੱਚ ਹੋ ਮੇਰੇ ਪਿਤਾ, ਅੱਜ ਵੀ ਸਾਡੇ ਘਰਾਂ ਨੂੰ, ਪਰਿਵਾਰਾਂ ਨੂੰ ਬਚਾ ਰਹੇ ਹੋ ਮੇਰੇ ਪਿਤਾ, ਕਿਉਂਕਿ ਪ੍ਰਭੂ ਯਿਸੂ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਜੀਵਨ ਦੀ ਰੋਟੀ ਤੁਸੀਂ ਹੋ ਮੇਰੇ ਪਿਤਾ। ਉਹ ਸੱਚਮੁੱਚ ਪ੍ਰਭੂ ਅੱਜ ਤੁਸੀਂ ਉਸ ਜੀਵਨ ਦੀ ਰੋਟੀ ਦੇ ਰੂਪ ਵਿੱਚ ਸਾਡੇ ਪਰਿਵਾਰਾਂ ਨੂੰ ਬਚਾ ਰਹੇ ਹੋ, ਸਾਨੂੰ ਬਚਾ ਰਹੇ ਹੋ ਮੇਰੇ ਪਿਤਾ, ਕਿਉਂਕਿ ਪ੍ਰਭੂ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੋ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ। ਮੇਰੇ ਪਰਮੇਸ਼ਵਰ, ਅੱਜ ਤੁਸੀਂ ਬਚਾ ਰਹੇ ਹੋ ਸਾਡੇ ਪਰਿਵਾਰਾਂ ਨੂੰ ਮੇਰੇ ਪਿਤਾ। ਔਰ ਜੋ ਜਨ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਉਹ ਤੇ ਉਹਨਾਂ ਦੇ ਘਰਾਣੇ ਜੋ ਵਿਸ਼ਵਾਸ ਕਰ ਰਹੇ ਨੇ, ਬਚਾਏ ਜਾ ਰਹੇ ਨੇ ਮੇਰੇ ਪਿਤਾ। ਵਿਸ਼ਵਾਸ ਹੈ ਸਾਡਾ ਮੇਰੇ ਪ੍ਰਭੂ ਕਿ ਤੁਸੀਂ ਅੱਜ ਵੀ ਜ਼ਿੰਦਾ ਹੋ ਔਰ ਅੱਜ ਵੀ ਸਾਡੀਆਂ ਪ੍ਰਾਰਥਨਾ ਨੂੰ ਸੁਣਦੇ ਹੋ ਮੇਰੇ ਪਿਤਾ, ਔਰ ਅੱਜ ਵੀ ਸਾਡੇ ਘਰਾਂ ਦੇ ਵਿੱਚ ਮੌਜੂਦ ਹੋ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯਿਸੂ, ਜਦੋਂ ਵੀ ਅਸੀਂ ਜਿੱਥੇ ਵੀ ਕਿਤੇ ਤੁਹਾਨੂੰ ਪੁਕਾਰਦੇ ਹਾਂ ਮੇਰੇ ਪਿਤਾ, ਉੱਥੇ ਹੀ ਮੇਰੇ ਪ੍ਰਭੂ ਯਿਸੂ ਤੁਸੀਂ ਹਾਜ਼ਰ ਹੋ ਜਾਂਦੇ ਹੋ ਮੇਰੇ ਪਿਤਾ, ਸਾਡੀ ਮਦਦ ਲਈ, ਸਾਨੂੰ ਬਚਾਉਣ ਲਈ ਮੇਰੇ ਪਿਤਾ, ਸਾਡੇ ਪਰਿਵਾਰਾਂ ਨੂੰ ਬਚਾਉਣ ਲਈ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਰ, ਅੱਜ ਤੁਸੀਂ ਬਚਾ ਰਹੇ ਹੋ ਆਪਣੇ ਬੱਚਿਆਂ ਨੂੰ ਮੇਰੇ ਪਿਤਾ ਪਰਮੇਸ਼ਰ, ਜੋ ਬੱਚੇ ਗੁੰਮਰਾਹ ਹੋ ਰਹੇ ਨੇ ਮੇਰੇ ਪਿਤਾ ਪਰਮੇਸ਼ਰ, ਜੋ ਬੱਚੇ ਬੁਰੀ ਸੰਗਤ ਵਿੱਚ ਨੇ ਮੇਰੇ ਪਿਤਾ ਪਰਮੇਸ਼ਰ, ਜੋ ਗਲਤ ਰਾਹਾਂ ਤੇ ਚੱਲ ਰਹੇ ਨੇ ਮੇਰੇ ਪ੍ਰਭੂ ਯਿਸੂ, ਅੱਜ ਤੁਸੀਂ ਬਚਾ ਰਹੇ ਹੋ ਉਹਨਾਂ ਪਰਿਵਾਰਾਂ ਨੂੰ ਮੇਰੇ ਪ੍ਰਭੂ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਉਹ ਤਲਾਕ ਵਾਲੀ ਸਪਿਰਿਟ ਕੰਮ ਕਰ ਰਹੀ ਹੈ ਮੇਰੇ ਪਿਤਾ। ਅੱਜ ਬਚਾ ਰਹੇ ਹੋ ਮੇਰੇ ਪ੍ਰਭੂ, ਤੁਸੀਂ ਪਤੀ ਪਤਨੀ ਦੇ ਰਿਸ਼ਤੇ ਨੂੰ ਬਚਾ ਰਹੇ ਹੋ। ਅੱਜ ਬਚਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਬੱਚਿਆਂ ਤੇ ਮਾਂ-ਬਾਪ ਦੇ ਰਿਸ਼ਤੇ ਨੂੰ ਬਚਾ ਰਹੇ ਹੋ ਮੇਰੇ ਪ੍ਰਭੂ ਯਿਸੂ। ਅੱਜ ਤੁਸੀਂ ਬਚਾ ਰਹੇ ਹੋ ਮੇਰੇ ਪਿਤਾ ਉਹਨਾਂ ਲੋਕਾਂ ਨੂੰ ਮੇਰੇ ਪ੍ਰਭੂ, ਜੋ ਪਾਪ ਵਿੱਚ ਨੇ ਮੇਰੇ ਪਿਤਾ, ਜੋ ਨਸ਼ਿਆਂ ਵਿੱਚ ਨੇ ਪ੍ਰਭੂ, ਜੋ ਬੁਰਾਈ ਵਿੱਚ ਨੇ ਮੇਰੇ ਪਿਤਾ, ਜਿਨ੍ਹਾਂ ਨੂੰ ਸ਼ੈਤਾਨੀ ਤਾਕਤਾਂ ਨੇ ਜਕੜਿਆ ਹੋਇਆ ਹੈ ਮੇਰੇ ਪ੍ਰਭੂ। ਅੱਜ ਬਚਾ ਰਹੇ ਹੋ ਤੁਸੀਂ ਉਹਨਾਂ ਲੋਕਾਂ ਨੂੰ ਮੇਰੇ ਪ੍ਰਭੂ, ਜਿਨ੍ਹਾਂ ਨੂੰ ਬਿਮਾਰੀਆਂ ਨੇ ਫੜਿਆ ਹੋਇਆ ਹੈ, ਦੁੱਖਾਂ ਨੇ ਫੜਿਆ ਹੋਇਆ ਹੈ ਮੇਰੇ ਪ੍ਰਭੂ, ਕਲੇਸ਼ ਨੇ ਫੜਿਆ ਹੋਇਆ ਹੈ ਮੇਰੇ ਪਿਤਾ, ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਰਮੇਸ਼ਵਰ ਕਿ ਪ੍ਰਭੂ ਯਿਸੂ ਮਸੀਹ ਦੇ ਉੱਤੇ ਨਿਹਚਾ ਕਰੋ, ਤੂੰ ਅਤੇ ਤੇਰਾ ਘਰਾਣਾ ਬਚਾਏ ਜਾਓਗੇ। ਸੱਚੀ ਪ੍ਰਭੂ, ਅੱਜ ਤੁਸੀਂ ਇਸ ਵਚਨ ਦੇ ਅਨੁਸਾਰ ਬਚਾ ਰਹੇ ਹੋ ਆਪਣੇ ਲੋਕਾਂ ਨੂੰ ਮੇਰੇ ਮਹਾਨ ਪਰਮੇਸ਼ਵਰ, ਬਚਾ ਰਹੇ ਹੋ ਆਪਣੇ ਬੱਚਿਆਂ ਨੂੰ ਮੇਰੇ ਪ੍ਰਭੂ, ਆਪਣੇ ਘਰਾਂ ਨੂੰ ਜਿਨ੍ਹਾਂ ਨੂੰ ਤੁਸੀਂ ਆਪਣੀ ਮਹਿਮਾ ਲਈ ਚੁਣਿਆ ਹੈ ਮੇਰੇ ਪਿਤਾ ਪਰਮੇਸ਼ਵਰ। ਔਰ ਜੋ ਦਿਨ ਰਾਤ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਮੇਰੇ ਪਿਤਾ, ਜੋ ਨਿਹਚਾ ਕਰਦੇ ਨੇ ਮੇਰੇ ਪਿਤਾ, ਅੱਜ ਉਹ ਬਚਾਏ ਜਾ ਰਹੇ ਨੇ ਮੇਰੇ ਪਿਤਾ, ਉਹਨਾਂ ਦੇ ਘਰ ਬਚਾਏ ਜਾ ਰਹੇ ਨੇ ਪ੍ਰਭੂ, ਨੌਕਰੀਆਂ ਬਚਾਈਆਂ ਜਾ ਰਹੀਆਂ ਨੇ ਮੇਰੇ ਪਿਤਾ, ਤੁਸੀਂ ਕਾਰੋਬਾਰ ਨੂੰ ਬਚਾ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਬਚਾ ਰਹੇ ਹੋ ਉਹਨਾਂ ਪਰਿਵਾਰਾਂ ਨੂੰ ਮੇਰੇ ਪਿਤਾ ਪ੍ਰਭੂ ਯਿਸੂ, ਜੋ ਪਰਿਵਾਰ ਕਰਜ਼ੇ ਦੇ ਵਿੱਚ ਡੁੱਬ ਰਹੇ ਨੇ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਨੂੰ ਡੁੱਬਣ ਤੋਂ ਬਚਾ ਰਹੇ ਹੋ ਮੇਰੇ ਪਿਤਾ, ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਅੱਜ ਦਾ ਇਹ ਵਚਨ ਮੇਰੇ ਪਿਤਾ ਇੱਕ ਇੱਕ ਦੇ ਘਰ ਵਿੱਚ ਜਾ ਰਿਹਾ ਹੈ ਪ੍ਰਭੂ। ਜਿੱਥੇ ਜਿੱਥੇ ਵੀ ਅੱਜ ਤੁਹਾਡਾ ਇਹ ਵਚਨ ਸੁਣਿਆ ਜਾ ਰਿਹਾ ਹੈ ਔਰ ਬੋਲ ਰਹੇ ਨੇ ਤੁਹਾਡੇ ਲੋਕ ਮੇਰੇ ਪਿਤਾ, ਅੱਜ ਉਹ ਲੋਕ ਬਚਾਏ ਜਾ ਰਹੇ ਨੇ ਮੇਰੇ ਪਿਤਾ, ਕਿਉਂਕਿ ਜੀਵਨ ਤੁਸੀਂ ਹੋ ਮੇਰੇ ਪਿਤਾ, ਤੁਸੀਂ ਆਏ ਸਾਨੂੰ ਜੀਵਨ ਦੇਣ ਦੇ ਲਈ ਹੋ ਮੇਰੇ ਪਿਤਾ।
ਜ਼ਿੰਦਗੀ ਤੁਸੀਂ ਹੋ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪਿਤਾ, ਉਹ ਜ਼ਿੰਦਗੀ ਤੁਸੀਂ ਅੱਜ ਆਪਣੇ ਲੋਕਾਂ ਨੂੰ ਦੇ ਰਹੇ ਹੋ ਮੇਰੇ ਪਿਤਾ। ਰਾਹ ਵੀ ਤੁਸੀਂ ਹੋ, ਸੱਚ ਵੀ ਤੁਸੀਂ ਹੋ, ਜੀਵਨ ਵੀ ਤੁਸੀਂ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਇੱਕ ਇੱਕ ਜਨ ਨੂੰ ਤੁਸੀਂ ਸਹੀ ਰਾਹਾਂ ਤੇ ਲੈ ਕੇ ਆ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ, ਸੱਚਾਈ ਦੇ ਰਾਹਾਂ ਤੇ ਲੈ ਕੇ ਆ ਰਹੇ ਹੋ ਪ੍ਰਭੂ, ਇਮਾਨਦਾਰੀ ਵਫਾਦਾਰੀ ਦੇ ਰਾਹਾਂ ਤੇ ਲੈ ਕੇ ਆ ਰਹੇ ਹੋ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਪ੍ਰਭੂ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਪ੍ਰਭੂ ਯਿਸੂ ਤੇ ਨਿਹਚਾ ਕਰੋ ਤਾਂ ਤੁਸੀਂ ਤੇ ਤੁਹਾਡਾ ਘਰਾਣਾ ਬਚਾਇਆ ਜਾਵੇਗਾ। ਅੱਜ ਦਾ ਇਹ ਵਚਨ ਮੇਰੇ ਪ੍ਰਭੂ ਸਾਡੇ ਪਰਿਵਾਰਾਂ ਨੂੰ ਬਚਾ ਰਿਹਾ ਹੈ ਮੇਰੇ ਪਿਤਾ, ਉਹ ਡੁੱਬਣ ਤੋਂ ਬਚਾ ਰਿਹਾ ਹੈ ਮੇਰੇ ਪਿਤਾ, ਡਿੱਗਣ ਤੋਂ ਬਚਾ ਰਿਹਾ ਹੈ, ਉਹ ਧਰਮੀ ਜਨ ਨੂੰ ਡਿੱਗਣ ਤੋਂ ਬਚਾ ਰਿਹਾ ਹੈ ਮੇਰੇ ਪ੍ਰਭੂ। ਤੁਸੀਂ ਵਚਨ 'ਚ ਕਿਹਾ ਹੈ ਕਿ ਧਰਮੀ ਸੱਤ ਵਾਰ ਡਿੱਗੇਗਾ, ਉਹ ਫੇਰ ਉੱਠ ਕੇ ਖਲੋ ਜਾਵੇਗਾ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਲੋਕਾਂ ਦਾ ਹੱਥ ਫੜ ਕੇ ਉਹਨਾਂ ਨੂੰ ਉਠਾਉਂਦੇ ਹੋ ਮੇਰੇ ਪਿਤਾ ਪਰਮੇਸ਼ਵਰ। ਜੋ ਲੋਕ ਪ੍ਰਾਰਥਨਾ ਨਹੀਂ ਕਰ ਪਾ ਰਹੇ ਮੇਰੇ ਪਿਤਾ, ਜੋ ਆਰਾਧਨਾ ਨਹੀਂ ਕਰ ਪਾ ਰਹੇ ਮੇਰੇ ਪ੍ਰਭੂ, ਤੁਸੀਂ ਉਹਨਾਂ ਲੋਕਾਂ ਨੂੰ ਵੀ ਬਚਾ ਰਹੇ ਹੋ, ਕਿਉਂਕਿ ਉਹਨਾਂ ਨੇ ਤੁਹਾਡੇ ਉੱਤੇ ਵਿਸ਼ਵਾਸ ਕੀਤਾ ਹੈ ਮੇਰੇ ਪਿਤਾ ਕਿ ਤੁਸੀਂ ਹੀ ਮੁਕਤੀ ਦਾਤਾ ਹੋ ਮੇਰੇ ਪਿਤਾ, ਤੁਸੀਂ ਹੀ ਉਧਾਰ ਕਰਤਾ ਪਰਮੇਸ਼ਵਰ ਹੋ ਪ੍ਰਭੂ, ਤੁਸੀਂ ਹੀ ਉਹ ਪ੍ਰਭੂ ਹੋ ਜਿਨ੍ਹਾਂ ਦੇ ਲਹੂ ਦੇ ਦੁਆਰਾ ਅਸੀਂ ਨਵਾਂ ਜੀਵਨ ਪਾ ਲੈਂਦੇ ਹਾਂ, ਜਿਸ ਦੇ ਲਹੂ ਦੇ ਦੁਆਰਾ ਅਸੀਂ ਆਪਣੇ ਸਾਰੇ ਪਾਪਾਂ ਤੋਂ ਆਜ਼ਾਦ ਹੋ ਜਾਂਦੇ ਹਾਂ। ਅੱਜ ਮੇਰੇ ਪਰਮੇਸ਼ਵਰ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਪਿਤਾ ਕਿ ਅੱਜ ਸਾਡੇ ਤੇ ਵੱਡੀ ਦਇਆ ਕਰੋ ਪ੍ਰਭੂ। ਅੱਜ ਸਾਡੇ ਪਾਪਾਂ ਨੂੰ, ਸਾਡੇ ਘਰ ਦੇ, ਪਰਿਵਾਰ ਦੇ, ਬੱਚਿਆਂ ਦੇ ਪਾਪਾਂ ਨੂੰ ਅੱਜ ਪ੍ਰਭੂ ਯਿਸੂ ਤੁਸੀਂ ਖਿਮਾ ਕਰ ਦਿਓ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਮੈਂ ਮੰਗਦਾ ਜੋ ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਉਹਨਾਂ ਦੇ ਪਾਪ, ਉਹਨਾਂ ਦੇ ਬੱਚਿਆਂ ਦੇ, ਉਹਨਾਂ ਦੇ ਘਰਾਣਿਆਂ ਦੇ ਪਾਪ ਖਿਮਾ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਲਹੂ ਦੇ ਦੁਆਰਾ ਮੇਰੇ ਪਿਤਾ। ਅੱਜ ਤੁਹਾਡਾ ਲਹੂ ਮੇਰੇ ਪਿਤਾ ਇੱਕ ਇੱਕ ਦੇ ਪਾਪ ਨੂੰ ਧੋ ਦਵੇ ਮੇਰੇ ਪਿਤਾ, ਇੱਕ ਇੱਕ ਦੇ ਗੁਨਾਹਾਂ ਨੂੰ ਧੋ ਦਵੇ। ਉਹ ਪਾਪ ਪ੍ਰਭੂ ਜੋ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ ਮੇਰੇ ਪਿਤਾ, ਉਹ ਸ਼ਰਾਪ ਅੱਜ ਖਤਮ ਹੋ ਜਾਣ ਮੇਰੇ ਪ੍ਰਭੂ ਜੋ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ ਨੇ, ਕਿਉਂਕਿ ਪਰਮੇਸ਼ਵਰ ਤੁਸੀਂ ਨਵੇਂ ਨੇਮ 'ਚ ਸਾਨੂੰ ਵਾਅਦਾ ਕਰ ਦਿੱਤਾ ਹੈ ਮੇਰੇ ਪਿਤਾ ਪਰਮੇਸ਼ਵਰ ਪ੍ਰਭੂ। ਤੁਸੀਂ ਕਿਹਾ ਵਚਨ ਵਿੱਚ ਕਿ ਪ੍ਰਭੂ ਯਿਸੂ ਤੇ ਨਿਹਚਾ ਕਰੋ, ਤੁਸੀਂ ਤੇ ਤੁਹਾਡਾ ਘਰਾਣਾ ਬਚਾਏ ਜਾਓਗੇ। ਅੱਜ ਪਰਮੇਸ਼ਵਰ ਤੁਹਾਡਾ ਲਹੂ ਸਾਨੂੰ ਸ਼ੁੱਧ ਕਰ ਰਿਹਾ ਹੈ ਮੇਰੇ ਪਿਤਾ, ਤੁਹਾਡਾ ਲਹੂ ਸਾਨੂੰ ਬਚਾ ਰਿਹਾ ਹੈ ਮੇਰੇ ਪ੍ਰਭੂ, ਤੁਹਾਡਾ ਲਹੂ ਹੈ ਜੋ ਅੱਜ ਸਾਨੂੰ ਜੀਵਨ ਦੇ ਰਿਹਾ ਹੈ ਮੇਰੇ ਪਿਤਾ, ਜੋ ਕਮਜ਼ੋਰਾਂ ਨੂੰ ਉਠਾ ਰਿਹਾ ਹੈ ਮੇਰੇ ਪਿਤਾ, ਉਹ ਨਿਰਬਲਾਂ ਨੂੰ ਉਠਾ ਰਿਹਾ ਹੈ ਪ੍ਰਭੂ, ਉਹ ਡਿੱਗਿਆਂ ਹੋਇਆਂ ਨੂੰ ਉਠਾ ਰਿਹਾ ਹੈ ਮੇਰੇ ਪਿਤਾ। ਅੱਜ ਜੋ ਜੋ ਬੋਝ ਹੇਠਾਂ ਦੱਬੇ ਹੋਏ ਨੇ ਮੇਰੇ ਪ੍ਰਭੂ, ਜੋ ਜੋ ਪਰਿਵਾਰ, ਜੋ ਜੋ ਘਰ ਬੋਝ ਹੇਠਾਂ ਦੱਬੇ ਹੋਏ ਨੇ, ਅੱਜ ਤੁਹਾਡਾ ਲਹੂ ਉਹਨਾਂ ਨੂੰ ਬੋਝ ਦੇ ਹੇਠਾਂ ਬਾਹਰ ਕੱਢ ਰਿਹਾ ਹੈ ਮੇਰੇ ਪਰਮੇਸ਼ਵਰ, ਕਿਉਂਕਿ ਤੁਹਾਡਾ ਵਾਅਦਾ ਸੱਚਾ ਹੈ ਮੇਰੇ ਪ੍ਰਭੂ। ਇਹ ਧਰਤੀ ਟਲ ਸਕਦੀ ਹੈ ਪਰਮੇਸ਼ਵਰ, ਅਸਮਾਨ ਟਲ ਸਕਦੇ ਨੇ ਪ੍ਰਭੂ, ਪਰ ਤੁਹਾਡੇ ਵਚਨ ਕਦੇ ਨਹੀਂ ਟਲਦੇ ਮੇਰੇ ਪਿਤਾ। ਓ ਪਰਮੇਸ਼ਵਰ, ਜਿੰਨਾ ਚਿਰ ਇਹ ਵਚਨ ਧਰਤੀ ਉੱਤੇ ਪੂਰੇ ਨਾ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ ਅੱਜ ਸੱਚਮੁੱਚ ਮੇਰੇ ਪਿਤਾ ਤੁਸੀਂ ਆਪਣੇ ਵਚਨ ਦੇ ਅਨੁਸਾਰ, ਤੁਸੀਂ ਆਪਣੇ ਵਚਨ ਦੇ ਅਨੁਸਾਰ ਆਪਣੇ ਲੋਕਾਂ ਨੂੰ ਤੇ ਉਹਨਾਂ ਦੇ ਘਰਾਂ ਨੂੰ ਬਚਾ ਰਹੇ ਹੋ ਮੇਰੇ ਪਿਤਾ। ਔਰ ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ, ਜੋ ਕੋਈ ਵਿਸ਼ਵਾਸ ਕਰੇਗਾ, ਜੋ ਕੋਈ ਨਿਹਚਾ ਕਰੇਗਾ, ਸੋ ਬਚਾਇਆ ਜਾਵੇਗਾ ਮੇਰੇ ਪਿਤਾ। ਓ ਪ੍ਰਭੂ ਯਿਸੂ, ਅੱਜ ਮੇਰੇ ਪਿਤਾ ਜਿੰਨੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ ਮੇਰੇ ਪਿਤਾ, ਅੱਜ ਜੋ ਜੋ ਵਿਸ਼ਵਾਸ ਕਰ ਰਹੇ ਨੇ ਮੇਰੇ ਪ੍ਰਭੂ, ਕਿ ਉਹਨਾਂ ਦੇ ਪਰਿਵਾਰ ਵਿੱਚ ਬਿਮਾਰੀ ਹੈ, ਅੱਜ ਉਹ ਬਿਮਾਰੀਆਂ ਜਾ ਰਹੀਆਂ ਨੇ ਮੇਰੇ ਪਿਤਾ, ਅੱਜ ਉਹ ਦੁੱਖ ਜਾ ਰਹੇ ਨੇ ਮੇਰੇ ਪ੍ਰਭੂ, ਅੱਜ ਉਹ ਕਲੇਸ਼, ਲੜਾਈ ਝਗੜੇ ਜਾ ਰਹੇ ਨੇ ਮੇਰੇ ਪਿਤਾ। ਅੱਜ ਉਹ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਆਨੰਦ ਆ ਰਿਹਾ ਹੈ ਮੇਰੇ ਪ੍ਰਭੂ, ਕਿਉਂਕਿ ਜਿੰਨਿਆਂ ਨੇ ਵਿਸ਼ਵਾਸ ਕੀਤਾ, ਸੱਚਮੁੱਚ ਮੇਰੇ ਪਿਤਾ, ਉਨਿਆਂ ਨੇ ਆਪਣੇ ਜੀਵਨਾਂ ਦੇ ਵਿੱਚ ਉਧਾਰ ਪਾ ਲਿਆ, ਛੁਟਕਾਰਾ ਪਾ ਲਿਆ ਮੇਰੇ ਪਿਤਾ ਪਰਮੇਸ਼ਵਰ। ਵਿਸ਼ਵਾਸ ਹੀ ਹੈ ਮੇਰੇ ਪਿਤਾ ਜੋ ਸੱਚਮੁੱਚ ਸਾਨੂੰ ਬਚਾਉਂਦਾ ਹੈ ਮੇਰੇ ਪਿਤਾ। ਅੱਜ ਪ੍ਰਭੂ ਇਹ ਵਿਸ਼ਵਾਸ ਦੇ ਦੁਆਰਾ ਮੇਰੇ ਪਿਤਾ ਤੁਸੀਂ ਆਪਣੇ ਲੋਕਾਂ ਦੇ ਜੀਵਨਾਂ ਵਿੱਚ ਵੱਡੇ ਚਮਤਕਾਰ ਕਰ ਰਹੇ ਹੋ। ਔਰ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਮੇਰੇ ਪਿਤਾ ਕਿ ਜਿਨ੍ਹਾਂ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ ਜਾਂ ਘੱਟ ਹੈ ਮੇਰੇ ਪ੍ਰਭੂ, ਅੱਜ ਇਸ ਵਚਨ ਦੇ ਦੁਆਰਾ ਤੁਹਾਡੇ ਲੋਕ ਤੁਹਾਡੇ ਤੇ ਨਿਹਚਾ ਕਰਨ ਵਾਲੇ ਬਣ ਜਾਣ ਪ੍ਰਭੂ, ਤੁਹਾਡੇ ਉੱਤੇ ਵਿਸ਼ਵਾਸ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਔਰ ਅੱਜ ਦਾ ਇਹ ਵਚਨ ਵਿਸ਼ਵਾਸ ਦੇ ਵਿੱਚ ਵਾਧਾ ਕਰੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਰ, ਤੁਹਾਡੇ ਲੋਕ ਛੁਡਾਏ ਜਾਣ, ਬਚਾਏ ਜਾਣ ਉਹਨਾਂ ਦੇ ਘਰ ਮੇਰੇ ਪਿਤਾ, ਕਿਉਂਕਿ ਤੁਸੀਂ ਵਾਅਦਾ ਕਰ ਦਿੱਤਾ ਹੈ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਅੱਜ ਇਸ ਵਚਨ ਦੇ ਅਨੁਸਾਰ ਪ੍ਰਭੂ ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪਿਤਾ, ਅਸੀਂ ਨਿਹਚਾ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਸੀਂ ਸਾਨੂੰ, ਸਾਡੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਪੂਰੇ ਘਰ ਨੂੰ ਬਚਾ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸਾਰੀ ਮਹਿਮਾ ਪ੍ਰਭੂ ਅਸੀਂ ਤੁਹਾਡੇ ਨਾਮ ਨੂੰ ਦੇ ਰਹੇ ਹਾਂ, ਵਡਿਆਈ ਤੁਹਾਡੇ ਨਾਮ ਨੂੰ ਦੇ ਰਹੇ ਹਾਂ, ਤੁਹਾਡਾ ਹੀ ਧੰਨਵਾਦ ਕਰ ਰਹੇ ਹਾਂ, ਤੁਹਾਡੀ ਹੀ ਸ਼ੁਕਰਗੁਜ਼ਾਰੀ ਕਰ ਰਹੇ ਹਾਂ। ਔਰ ਮੇਰੇ ਪਰਮੇਸ਼ਵਰ, ਅੱਜ ਦਾ ਇਹ ਵਚਨ ਸਾਡੇ ਘਰਾਂ ਨੂੰ, ਸਾਡੇ ਪਰਿਵਾਰਾਂ ਨੂੰ ਬਚਾ ਚੁੱਕਿਆ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹਾਂ। ਔਰ ਪਰਮੇਸ਼ਵਰ, ਅੱਜ ਇਹ ਵਚਨ ਦੇ ਦੁਆਰਾ ਵੱਡੇ ਛੁਟਕਾਰੇ ਤੁਸੀਂ ਦੇ ਦਿੱਤੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਇਹ ਦੁਆ ਪ੍ਰਭੂ ਯਿਸੂ ਮਸੀਹ ਦੇ ਜੀਵਤ ਜੀਵਤ ਸਾਮਰਥੀ ਨਾਮ ਚ ਪਿਤਾ ਪਰਮੇਸ਼ਰ ਦੇ ਕੋਲੋਂ ਮੰਗਦੇ ਹਾਂ। Amen, amen, amen. Hallelujah.